ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਜਿਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਇਸ ਗੱਲ ਦਾ ਬਹੁਤ ਅਫਸੋਸ ਹੈ, ਦੁੱਖ ਹੈ ਕਿ ਪੰਜਾਬ ਦੇ ਨੌਜਵਾਨਾਂ ਦੇ ਨਾਲ ਐਸੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ। ਪਰ ਮੈਂ ਅੱਜ ਦੋ ਤਿੰਨ ਸਵਾਲ ਜਥੇਬੰਦੀਆਂ ਤੇ ਕਰਨੇ ਆ। ਸਭ ਤੋਂ ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ, ਜਿਹੜਾ ਅੱਜ ਕੱਲ੍ਹ ਬਹਾਨਾ ਲਾ ਕੇ ਹਸਪੀਟਲ ਦੇ ਵਿੱਚ ਦਾਖਲ ਹੋਇਆ ਹੋਇਆ, ਇੱਕ sarwansinghpandher। ਤਕਰੀਬਨ ਪੰਜਾਬ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹਨਾਂ ਦੀ ਗਿਣਤੀ ਸੈਂਤੀ ਹੈ। ਦੋ ਹਜ਼ਾਰ ਵੀਹ ਇੱਕੀ ਤੋਂ ਜਿਹੜਾ ਅੰਦੋਲਨ ਸ਼ੁਰੂ ਕੀਤਾ ਸੀ, ਚੌਵੀ ਤੱਕ ਤਕਰੀਬਨ ਤਿੰਨ ਸਾਲ ਦਾ ਗੈਪ ਰਿਹਾ। ਸਵਾਲ ਇਹ ਨੇ ਕਿ ਜਦੋਂ ਤੁਸੀਂ ਪਹਿਲਾਂ ਸੈਂਟਰ ਸਰਕਾਰ ਦੇ ਨਾਲ ਮੀਟਿੰਗਾਂ ਕਰਦੇ ਸੀ ਤੇ ਤਿੰਨ ਸਾਲ ਦਾ ਗੈਪ ਕਿਉਂ ਰਿਹਾ? ਤੁਸੀਂ ਮੀਟਿੰਗਾਂ ਕਰਕੇ ਕੋਈ ਇਹਦਾ ਹੱਲ ਕਿਉਂ ਨਹੀਂ ਲੱਭਿਆ? ਇਹ ਸਵਾਲ ਹੈ। ਤਿੰਨ ਸਾਲ ਤੁਸੀਂ ਕਿੱਥੇ ਰਹੇ? ਤੇ ਹੁਣ ਦੋ ਜਥੇਬੰਦੀਆਂ ਪੰਜਾਬ ਦੀਆਂ ਨੇ, sarwansinghpandher ਤੇ ਡੱਲੇਵਾਲ, ਦੂਜਿਆਂ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲੇ? ਇਹ ਸਵਾਲ ਹੈ ਬਹੁਤ ਵੱਡਾ। ਜਾਂ ਫਿਰ ਇੱਦਾਂ ਲੱਗਦਾ ਸੈਂਤੀਆਂ ਦੇ ਵਿੱਚ ਪੈਸੇ ਵੰਡਣੇ ਔਖੇ ਸੀ, ਹੁਣ ਦੋ ਨੂੰ ਪੈਸੇ ਵੰਡਣੇ ਸੌਖੇ ਨੇ, ਦੋ ਹਿੱਸੇ ਕਰਨੇ ਬੜੇ ਸੌਖੇ ਹੈ, ਕੋਈ ਝਗੜਾ ਨਹੀਂ ਪੈਣਾ। ਇਹ ਸਵਾਲ ਨੇ। ਡੱਲੇਵਾਲ ਨੂੰ ਮੈਂ ਦਲਾਲ ਕਹਿਣਾ ਅੱਜ, ਜਿਹੜਾ ਲੁਧਿਆਣੇ ਫੈਕਟਰੀ ਦੇ ਵਿੱਚ ਇੱਕ ਗੜਬੜ ਹੋਈ ਸੀ, ਧਰਨਾ ਲੱਗਾ ਸੀ, ਉੱਥੇ ਕਿਸਾਨ ਦੀ ਮੌਤ ਹੋਈ ਸੀ ਤੇ ਉੱਥੇ ਇਹਨੇ ਦਲਾਲੀ ਕਰਕੇ ਇੱਕ ਕਰੋੜ ਰੁਪਈਆ ਉਹ ਫੈਕਟਰੀ ਦੇ ਮਾਲਕ ਤੋਂ ਲਿਆ ਸੀ, ਜੈਨ ਕਰਕੇ ਉਹਦਾ ਨਾਂ ਹੈ। ਤੇ ਇਹਨੂੰ ਡੱਲੇਵਾਲ ਨਹੀਂ, ਮੈਂ ਕਹਿੰਦਾ ਦਲਾਲ ਕਹਿਣਾ ਬਣਦਾ ਹੈ, ਇਹ ਜ਼ਰੂਰੀ ਹੈ। ਤੇ ਹੁਣ ਇਹ ਬੰਦਾ ਨੌਜਵਾਨਾਂ ਨੂੰ ਬਾਰਡਰਾਂ 'ਤੇ ਮੌਤ ਦੇ ਮੌਤ ਦੇ ਮੂੰਹ ਵਿੱਚ ਧੱਕ ਕੇ, ਮੌਤ ਦੇ ਮੂੰਹ ਵਿੱਚ ਪਾ ਕੇ ਆਪ ਹਸਪੀਟਲ ਦੇ ਵਿੱਚ ਬੈਠਾ ਹੈ, ਕਹਿੰਦਾ ਮੈਨੂੰ ਪ੍ਰੋਬਲਮ ਆ ਰਹੀ ਹੈ, ਸਿਹਤ ਮੇਰੀ ਠੀਕ ਨਹੀਂ। sarwansinghpandher ਦੂਰ ਬੈਠਾ ਪ੍ਰੈਸ ਕਾਨਫਰੰਸਾਂ ਕਰੀ ਜਾਂਦਾ। ਕਿਤੇ ਨਾ ਕਿਤੇ ਜਿਹੜੀ ਸ਼ੱਕ ਦੀ ਸੂਈ ਹੈ, ਇਹ ਖਤਰੇ ਦੀ ਘੰਟੀ ਬਣ ਜਾਣੀ ਹੈ ਪੰਜਾਬ ਦੇ ਲਈ, ਪਹਿਲਾਂ ਵੀ ਬਣੀ ਹੈ। ਇੱਕ ਹੋਰ ਗੱਲ ਕਰਨੀ ਹੈ, ਜਿਹੜਾ ਨਵਦੀਪ ਮੁੰਡਾ ਹਰਿਆਣੇ ਦਾ, ਜਿਹਨੇ ਜਿਹਨੂੰ ਵਾਟਰ ਕੈਨਲ ਵਾਲਾ ਕਹਿੰਦੇ ਆ, ਵਾਟਰ ਕੈਨਲ ਵਾਲਾ ਕਹਿੰਦੇ ਆ, ਉਹ ਮੁੰਡਾ ਪੋਕਲੈਨ ਮਸ਼ੀਨ ਤੇ ਜੇ ਵੀ ਸੀ ਮਸ਼ੀਨ ਲੈ ਕੇ ਧਰਨੇ ਦੇ ਵਿੱਚ ਪਹੁੰਚਿਆ ਹੋਇਆ, ਜਿਹਦਾ ਕਿਰਾਇਆ ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਈਆ ਰੋਜ਼ ਦਾ ਹੈ। ਤੇ ਇਹ ਮਸ਼ੀਨਾਂ ਕਿੱਥੋਂ ਆਈਆਂ ਨੇ? ਇਹ ਸਵਾਲ ਨੇ ਬਹੁਤ ਵੱਡੇ।
ਇੱਕ ਇੱਥੇ ਨਾਲ ਮੈਂ ਗੱਲ ਹੋਰ ਕਰਨੀ ਹੈ। ਜਗਜੀਤ ਸਿੰਘ ਡੱਲੇਵਾਲ ਨੇ ਇਹ ਸਟੇਟਮੈਂਟ ਦਿੱਤੀ ਹੋਈ ਹੈ, ਪਹਿਲਾਂ ਵੀ ਕਿਹਾ ਕਈ ਵਾਰੀ, ਕਹਿੰਦਾ ਰਾਮ ਮੰਦਿਰ ਕਰਕੇ ਜਿਹੜਾ ਮੋਦੀ ਦਾ ਗ੍ਰਾਫ ਸੀ ਬਹੁਤ ਅਪ ਹੋਇਆ ਸੀ, ਉੱਚਾ ਹੋਇਆ ਸੀ, ਤੇ ਉਹਨੂੰ ਕਿੱਦਾਂ ਗਿਰਾਉਣਾ, ਕਿੱਦਾਂ ਨੀਵਾਂ ਕਰਨਾ, ਇਹ ਜ਼ਰੂਰੀ ਸੀ। ਸਾਡੇ ਕੋਲ ਟਾਈਮ ਥੋੜ੍ਹਾ ਹੈ, ਮਤਲਬ ਇਲੈਕਸ਼ਨ ਦੇ ਵਿੱਚ ਟਾਈਮ ਥੋੜ੍ਹਾ ਹੈ। ਇੱਥੋਂ ਇਹ ਸ਼ੱਕ ਦੀ ਸੂਈ ਜਾਂਦੀ ਹੈ ਕਿ ਕਿਤੇ ਨਾ ਕਿਤੇ ਜਿਹੜਾ ਇਹ ਤਾਣਾ ਬਾਣਾ ਬੁਣਿਆ ਗਿਆ ਕਾਂਗਰਸ ਪਾਰਟੀ ਵੱਲੋਂ ਬੁਣਿਆ ਗਿਆ। ਹੁਣ ਜਿਹੜੀਆਂ ਜੇ ਵੀ ਸੀ ਮਸ਼ੀਨਾਂ, ਪੋਕਲੈਂਡ ਵਗੈਰਾ ਵਗੈਰਾ, ਇਹ ਪੈਸੇ ਕੌਣ ਲਾ ਰਿਹਾ, ਇਹ ਖਰਚਾ ਕਿੱਥੋਂ ਹੋ ਰਿਹਾ, ਇਹ ਸਵਾਲ ਨੇ ਬਹੁਤ ਵੱਡੇ। ਹੁਣ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਸਾਨੂੰ ਮੂਰਖ ਪਹਿਲਾਂ ਵੀ ਬਣਾਇਆ ਸੀ ਤੇ ਹੁਣ ਵੀ ਇਹਨਾਂ ਨੇ ਬਣਾਇਆ। ਇੱਕ ਇੱਥੇ ਮੈਂ ਬੇਨਤੀ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਕਿਸਾਨ ਸੰਯੁਕਤ ਮੋਰਚਾ ਜਿਹੜਾ ਹੈ, ਉਹਨਾਂ ਨੇ ਕਈਆਂ ਨੇ ਤਾਂ ਆਪਣੇ ਆਪ ਨੂੰ ਪਿੱਛੇ ਖਿੱਚ ਲਿਆ ਕਿ ਅਸੀਂ ਦਿੱਲੀ ਨਹੀਂ ਜਾਵਾਂਗੇ। ਬਲਵੀਰ ਸਿੰਘ ਰਾਜੇਵਾਲ ਨੇ ਕਹਿ ਦਿੱਤਾ, ਕਹਿੰਦਾ ਅਸੀਂ ਸਹਿਮਤ ਨਹੀਂ ਹੈਗੇ, ਅਸੀਂ ਤਾਂ ਇੱਥੇ ਪੂਤਲੇ ਪਤਲੇ ਜਿਹੜੇ ਕਹਿੰਦੇ ਲੀਡਰਾਂ ਦੇ ਫੂਕਣੇ ਨੇ, ਘਰ ਘੁਰ ਘੇਰਨੇ ਨੇ, ਰੇਲਾਂ ਨੂੰ ਰੋਕਣੀਆਂ ਨੇ, ਬਸ ਜਾਣੀ ਕਿ ਇੱਥੇ ਜੀ ਇਹ ਆਪਣੇ ਆਪ ਨੂੰ ਪਿੱਛੇ ਕਰਨ ਦੀ ਕੋਸ਼ਿਸ਼, ਜਾਣੀ ਕਿ ਇੱਕ ਰਮਜ਼ ਦੇਤੀ ਕਿ ਅਸੀਂ ਤੁਹਾਡੇ ਨਾਲ ਸਹਿਮਤ ਨਹੀਂ। ਹੁਣ ਇਹ ਸ਼ੱਕ ਦੀ ਸੂਈ ਤਾਂ ਜਾਂਦੀ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਕਾਂਗਰਸ ਨੇ ਇਹ ਅੰਦੋਲਨ ਸ਼ੁਰੂ ਕਰਵਾਇਆ ਸੀ ਕਿ ਸ਼ਾਇਦ ਪੰਜਾਬ ਦੇ ਵਿੱਚ ਸਰਕਾਰ ਆ ਜੇ, ਇਹ ਉਦੋਂ ਜਮਤਮ ਕੀਤਾ, ਪਰ ਉਦੋਂ ਉਹ ਪੱਤੇ ਖੇਡੇ ਜ਼ਰੂਰ ਸੀ ਪਰ ਸਫਲ ਨਹੀਂ ਹੋਏ। ਉਦੋਂ ਬਾਅਦ ਝਾੜੂ ਦੀ ਸਰਕਾਰ ਆ ਗਈ, ਉਹ ਬਾਜੀ ਪੁੱਠੀ ਪੈ ਗਈ। ਗੋਲਾ, ਬੇਗੀ ਬਾਦਸ਼ਾਹ ਅਤੇ ਇਹ ਤਿੰਨ ਕੁ ਮੋਹਰੇ ਹੁੰਦੇ ਆ, ਅਤੇ ਇਹ ਜਿਹਦੇ ਕੋਲ ਵੀ ਤਿੰਨ ਪੱਤੇ ਹੁੰਦੇ ਆ ਤਕਰੀਬਨ ਉਹ ਬਾਜੀ ਮਾਰ ਜਾਂਦਾ ਹੁੰਦਾ। ਇਹ ਉਦੋਂ ਉਲਟ ਹੋ ਗਿਆ ਸਾਰਾ ਕੁਛ। ਅਤੇ ਹੁਣ ਜਿਹੜੀ ਗੇਮ ਹੈ, ਇਲੈਕਸ਼ਨ ਸਿਰ 'ਤੇ ਹੈ, ਅਤੇ ਹੁਣ ਇਹ ਸਾਰੀ ਗੇਮ ਜਿਹੜੀ ਹੈ ਨਾ, ਇਹਨਾਂ ਦੋਨਾਂ ਬੰਦਿਆਂ ਦੀ ਕਰਤੂਤ ਦੱਸਦੀ ਹੈ, sarwansinghpandher ਅਤੇ ਜਗਜੀਤ ਸਿੰਘ ਡੱਲੇਵਾਲ। ਰਾਜੇਵਾਲ ਵਰਗੇ ਵੀ, ਰਾਜੇਵਾਲ ਬਲਵੀਰ ਸਿੰਘ ਵਰਗੇ ਸਾਰੇ ਵਿੱਚ ਹੀ ਨੇ ਤਾਂ ਵੈਸੇ ਤਾਂ। ਹੁਣ ਇਹ ਸਾਰਾ ਕੁਛ ਕਾਂਗਰਸ ਦਾ ਕਰਿਆ ਧਰਿਆ, ਇਹ ਸਾਰਾ ਕੁਛ ਸਮਝ ਆ ਰਹੀ ਹੈ, ਕਿਉਂਕਿ ਹੁਣ ਟਾਈਮ ਥੋੜ੍ਹਾ ਹੈ। ਰਾਜੇਵਾਲ ਤੇ ਜਾਂ ਜਗਜੀਤ ਸਿੰਘ ਡੱਲੇਵਾਲ ਇਹ ਗੱਲਾਂ ਕਰਦੇ ਆ।
ਅਫਸੋਸ ਇਸ ਗੱਲ ਦਾ ਕਿ ਨੌਜਵਾਨ ਮਾਰੇ ਜਾ ਰਹੇ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਸਰਕਾਰ ਹੈ ਜਾਂ ਕਿਸਾਨ ਜਥੇਬੰਦੀਆਂ ਨੇ? ਇੱਧਰੋਂ ਭਗਵੰਤ ਮਾਨ ਨੇ ਬਿਆਨ ਦਿੱਤਾ, ਕਹਿੰਦਾ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਜਿਹਨੇ ਵੀ ਉਸ ਮੁੰਡੇ ਦੇ ਗੋਲੀ ਮਾਰੀ ਹੈ ਉਹ 'ਤੇ ਪਰਚਾ ਹੋਊਗਾ। ਉਹ 'ਤੇ ਪਰਚਾ ਬਾਅਦ ਵਿੱਚ ਹੋਊਗਾ ਜਿਨ੍ਹਾਂ ਨੇ ਗੋਲੀ ਮਾਰੀ ਹੈ। ਪਹਿਲਾਂ ਜਿਹੜੇ ਉਸਕਾ ਰਹੇ ਨੇ, ਇਹ ਡੱਲੇਵਾਲ ਵਰਗੇ, sarwansinghpandher ਵਰਗੇ, ਆ ਜਿਹੜਾ ਨਵਦੀਪ ਵਾਟਰ ਕਲੀਨਰ ਵਾਲਾ, ਇਹ ਜੇ ਇਹਨਾਂ 'ਤੇ ਪਰਚੇ ਕਿਉਂ ਨਹੀਂ ਕਰਦੇ ਬਈ? ਇਹ ਕਿਉਂ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਉਸਕਾ ਕੇ ਮੌਤ ਦੇ ਮੂੰਹ ਵਿੱਚ ਧੱਕ ਰਹੇ ਨੇ? ਇਹਨਾਂ 'ਤੇ ਪਰਚੇ ਕਿਉਂ ਨਹੀਂ ਹੁੰਦੇ? ਪੁਲਿਸ ਤਾਂ ਡਿਊਟੀ 'ਤੇ ਹਾਜ਼ਰ ਖੜ੍ਹੀ ਹੈ, ਹੁਣ ਉਹਨਾਂ ਨੇ ਹੱਥ ਵਿੱਚ ਡਾਂਗ ਫੜੀ ਹੈ ਜਾਂ ਅਸਲਾ ਫੜਿਆ, ਉਹ ਬੱਚਿਆਂ ਦੇ ਖੇਡਣ ਵਾਸਤੇ ਤਾਂ ਹੈ ਨਹੀਂ। ਕਾਰਵਾਈ ਤਾਂ ਹੋਊਗੀ ਹੋਊਗੀ। ਟਰੈਕਟਰ ਭੰਨਤੇ ਜੀ, ਟਰੈਕਟਰ ਖੇਤੀ ਦਾ ਸੰਦ ਹੈ। ਜੇ ਤੁਸੀਂ ਧਰਨਿਆਂ ਵਿੱਚ ਜਾ ਕੇ ਸੜਕਾਂ 'ਤੇ ਚਾੜ੍ਹ ਕੇ ਬੈਰੀਕੇਡ ਤੋੜੋਗੇ ਤਾਂ ਉਹ ਇੱਕ ਹਥਿਆਰ ਬਣੂਗਾ। ਇਹ ਸੱਚਾਈ ਹੈ। ਕਿਤੇ ਨਾ ਕਿਤੇ ਗਲਤੀ ਸਾਡੀ ਹੈਗੀ ਹੈ। ਇਹ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਕੌੜੀਆਂ ਨੇ, ਇਹਨੂੰ ਹਾਜ਼ਮ ਕਰਨਾ ਵੀ ਔਖਾ ਹੈ। ਉਹ ਜਿਹੜੇ ਸਵਾਲ ਕੀਤੇ ਨੇ ਜਗਜੀਤ ਸਿੰਘ ਡੱਲੇਵਾਲ ਤੇ ਪੰਧੇਰ ਤੇ ਜਾਂ ਬਲਵੀਰ ਸਿੰਘ ਰਾਜੇਵਾਲ ਤੇ, ਕਿਸਾਨ ਸੰਯੁਕਤ ਮੋਰਚਾ ਜਿਹੜਾ ਪੈਰ ਪਿੱਛੇ ਖਿੱਚ ਰਿਹਾ, ਇਹ ਕਿਤੇ ਨਾ ਕਿਤੇ ਡਾਊਟਫੁਲ ਮਾਮਲਾ ਹੈਗਾ। ਕਿਤੇ ਨਾ ਕਿਤੇ ਸ਼ੱਕ ਦੀ ਸੂਈ ਜਿਹੜੀ ਹੈ ਉਹ ਜਾਂਦੀ ਹੈ ਕਿ ਕਾਂਗਰਸ ਸਰਕਾਰ ਪਾਰਟੀ ਵੱਲੋਂ ਇਹ ਸਭ ਕੁਝ ਕਰਵਾਇਆ ਜਾ ਰਿਹਾ। ਮੈਂ ਫੇਰ ਕਹਿ ਦਿੰਦਾ, ਪਹਿਲਾਂ ਜਿਹੜਾ ਪੈਸਾ ਫੰਡਿੰਗ ਦਾ ਇਕੱਠਾ ਹੁੰਦਾ ਸੀ ਉਹ ਸੈਂਤੀ ਜਥੇਬੰਦੀਆਂ ਵਿੱਚ ਵੰਡਣਾ ਪੈਂਦਾ ਸੀ, ਅਤੇ ਹੁਣ ਕਿਤੇ ਨਾ ਕਿਤੇ ਇਹ ਦੋ ਹੀ ਰਹਿ ਗਏ, ਡੱਲੇਵਾਲ ਅਤੇ sarwansinghpandher। ਹੁਣ ਪੈਸਾ ਸੌਖਾ ਵੰਡ ਲੈਣਗੇ, ਬਸ ਇੰਨਾ ਕੁ ਹੈ। ਇਹ ਕੌੜਾ ਸੱਚ ਹੈ। ਇਹਦੇ ਵਿੱਚ ਮਜ਼ਦੂਰ ਲਈ, ਗਰੀਬ ਲਈ ਕੁਛ ਨਹੀਂ ਹੈਗਾ, ਕੁਝ ਨਹੀਂ ਹੈਗਾ ਇਹਦੇ ਵਿੱਚ। ਇਹ ਬੇਨਤੀ ਪ੍ਰਵਾਨ ਕਰ ਲਿਓ। ਥੋੜ੍ਹਾ ਜਿਹਾ ਅਕਲ ਤੋਂ ਕੰਮ ਜ਼ਰੂਰ ਲੈ ਲਈਏ ਕਿ ਇਹ ਜਥੇਬੰਦੀਆਂ ਵਾਲੇ ਪੰਜਾਬ ਨੂੰ ਪਹਿਲਾਂ ਵੀ ਬਰਬਾਦ ਕਰ ਚੁੱਕੇ ਨੇ ਅਤੇ ਹੁਣ ਰਹਿੰਦਾ ਖੁੰਦਾ ਬਰਬਾਦ ਕਰ ਦੇਣਗੇ। ਜਿਹੜੀਆਂ ਮੌਤਾਂ ਪਹਿਲਾਂ ਹੋਈਆਂ ਸੀ ਉਹਨਾਂ ਦੇ ਲਈ ਕੁਝ ਨਹੀਂ ਮਿਲਿਆ ਅਤੇ ਕੁਝ ਨਹੀਂ ਪੱਲੇ ਪਿਆ, ਅਤੇ ਹੁਣ ਜਿਹੜੀਆਂ ਨਵੀਆਂ ਹੋ ਰਹੀਆਂ ਨੇ, ਜਿਹੜੇ ਨੌਜਵਾਨ ਮਰ ਰਹੇ ਨੇ ਨਾ, ਬਸ ਫੂਕ ਹੀ ਦੇਣੀ ਹੈ ਕਿ ਸ਼ਹੀਦ ਦਾ ਸ਼ਹੀਦ ਦਾ ਖਿਤਾਬ ਦੇ ਦਿਓ, ਬਸ ਇੰਨਾ ਕਿ ਹੋਰ ਕੁਛ ਨਹੀਂ ਮਿਲਣਾ। ਅਤੇ ਜਿਹੜੇ ਤੁਰ ਗਏ ਨਾ, ਜਿਹੜੇ ਮਰ ਗਏ ਨੌਜਵਾਨ, ਉਹ ਵਾਪਸ ਨਹੀਂ ਆਉਣੇ। ਜਿਨ੍ਹਾਂ ਦਾ ਮਰਿਆ ਉਹਨਾਂ ਨੂੰ ਪੁੱਛ ਕੇ ਦੇਖੋ, ਤਾੜੀਆਂ ਮਾਰਨ ਵਾਲੇ, ਜੈਕਾਰੇ ਛੱਡਣ ਵਾਲੇ ਤਾਂ ਬਹੁਤ ਨੇ ਇੱਥੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।